ਜੋੜੀਦਾਰ ਭੂਆ ਭਤੀਜੀ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਸੰਦੀਪ ਤੇ ਪਾਲੀ ਦੀ ਜੱਫੀ ਨਾਲ ਜਿਵੇਂ ਰੱਬ ਹੀ ਖੁਸ਼ੀ ਦੇ ਹੰਝੂ ਵਹਾ ਰਿਹਾ ਹੋਵੇ। ਜ਼ੋਰਦਾਰ ਮੀਂਹ ਪੈਣਾ ਸ਼ੁਰੂ ਹੋ ਗਿਆ। ਪਾਲੀ ਨੂੰ ਠੰਡ ਲੱਗ ਰਹੀ ਸੀ। ਸੰਦੀਪ ਨੇ ਉਸ ਨੂੰ ਲਿਟਾ ਦਿੱਤਾ, ਉੱਪਰ ਕੰਬਲ ਦੇ ਦਿੱਤਾ। ਸਵੇਰ ਹੋ ਚੁੱਕੀ ਸੀ, ਪਰ ਸੰਦੀਪ ਇੱਕ ਪਲ ਵੀ ਸੁੱਤਾ ਨਹੀਂ ਸੀ। ਉਸਨੇ ਪਾਲੀ ਦਾ ਮੱਥਾ ਚੈੱਕ ਕੀਤਾ, ਬੁਖਾਰ ਸੀ, ਤਪ ਰਿਹਾ ਸੀ। ਸੰਦੀਪ ਨਰਸ ਨੂੰ ਬੁਲਾਉਣ ਚਲਾ ਗਿਆ। ਨਰਸ ਨੇ ਵੇਖਿਆ ਪਾਲੀ ਨੂੰ ਬਹੁਤ ਬੁਖਾਰ। ਨਰਸ ਨੇ ਸੰਦੀਪ ਨੂੰ ਕਿਹਾ, ਵੀਰੇ ਬੁਖਾਰ ਬਹੁਤ ਤੇਜ਼, ਤੁਸੀਂ ਇਹਦੇ ਠੰਡੀਆਂ ਪੱਟੀਆਂ ਰੱਖੋ। ਨਰਸ, ਇਹਨੂੰ ਪਹਿਲਾਂ ਹੀ ਕਾਂਬਾ ਚੜਿਆ। ਵੀਰੇ ਇਸ ਹਾਲਤ ਵਿੱਚ ਟੀਕਾ ਵੀ ਨਹੀਂ ਲਾ ਸਕਦੇ, ਪਲੀਜ਼ ਤੁਸੀਂ ਜੋ ਕਿਹਾ ਕਰੋ। ਨਰਸ ਦੇ ਕਹਿਣ ਤੇ ਸੰਦੀਪ ਨੇ ਠੰਡੀਆਂ ਪੱਟੀਆਂ ਰੱਖੀਆਂ। ਇੱਕ ਘੰਟਾ ਸੰਦੀਪ ਪੱਟੀਆਂ ਬਦਲਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਨੀਂਦ ਸੀ, ਪਰ ਸੌਂ ਨਾ ਸਕਿਆ। ਪਰਵਾਹ ਸੀ, ਫਿਕਰ ਸੀ ਉਸ ਨੂੰ ਪਾਲੀ ਦਾ। ਸਵੇਰ ਦੇ 5 ਵੱਜ ਚੁੱਕੇ ਸੀ। ਨਰਸ ਆਈ, ਵੇਖਿਆ ਬੁਖਾਰ ਘਟਿਆ। ਉਸਨੇ ਦਵਾਈ ਦੇ ਦਿੱਤੀ ਤੇ ਕਿਹਾ, ਵੀਰੇ ਹੁਣ ਠੀਕ ਹੈ, ਇਹ ਬਸ ਧਿਆਨ ਰੱਖਣਾ, ਇਸ ਨੂੰ ਕਾਂਬਾ ਨਹੀਂ ਚੜਨਾ ਚਾਹੀਦਾ। ਸੰਦੀਪ ਨੇ ਹਾਂ ਵਿੱਚ ਸਿਰ ਹਿਲਾਇਆ। ਪਾਲੀ ਸੁੱਤੀ ਸੀ। ਸੰਦੀਪ ਵੀ ਪਾਲੀ ਦਾ ਹੱਥ ਫੜੀ ਬੈਠਾ। ਕਦ ਨੀਂਦ ਆ ਗਈ ਪਤਾ ਨਾ ਲੱਗਾ। ਗੁਰਮੁਖ ਸਵੇਰੇ ਹੀ ਨਿਕਲ ਗਿਆ ਸ਼ਹਿਰ ਹਸਪਤਾਲ ਚਾਹ ਲੈ ਕੇ। ਜਦ ਉਸਨੇ ਵੇਖਿਆ ਪਾਲੀ ਦਾ ਹੱਥ ਸੰਦੀਪ ਦੇ ਹੱਥ ਵਿੱਚ, ਉਹਦਾ ਦਿਮਾਗ ਇੱਕਦਮ ਸਮਝ ਗਿਆ, ਪਰ ਬੋਲਿਆ ਨਾ। ਉਹਦੀ ਪਾਲੀ ਲਈ ਅੱਧੀ ਟੈਨਸ਼ਨ ਖਤਮ ਹੋ ਗਈ। ਉਹ ਖੜਾ ਸੀ, ਇੰਨੇ ਨੂੰ ਨਰਸ ਆ ਗਈ। ਮੈਮ, ਕਿਵੇਂ ਆ ਭੈਣ ਮੇਰੀ? ਉਹ ਨਵੀਂ ਆਈ ਸੀ ਰਾਤ ਸ਼ਿਫਟ ਤੇ। ਉਸ ਨੂੰ ਨਹੀਂ ਪਤਾ ਸੀ ਸੰਦੀਪ ਪਾਲੀ ਦਾ ਘਰ ਵਾਲਾ ਜਾਂ ਗੁਰਮੁਖ ਦਾ ਦੋਸਤ। ਉਹ ਕਹਿਣ ਲੱਗੀ, ਜਦ ਇਹਨਾਂ ਦੇ ਹਸਬੈਂਡ ਵਰਗੇ ਇਨਸਾਨ ਕੇਅਰ ਕਰਨ ਲਈ ਹੋਣ ਫਿਰ ਜਲਦੀ ਹੀ ਠੀਕ ਹੁੰਦਾ ਮਰੀਜ਼। ਇਹ ਸਾਰੀ ਰਾਤ ਜਾਗਦੇ ਰਹੇ, ਬੁਖਾਰ ਬਹੁਤ ਤੇਜ਼ ਸੀ। ਇਹਨਾਂ ਨੇ ਇੰਨੀ ਕੇਅਰ ਕੀਤੀ ਕਿ ਬੁਖਾਰ ਵੀ ਭੱਜ ਗਿਆ, ਲੱਗਦਾ ਹੁਣੇ ਸੁੱਤਿਆ ਏ। ਇਹ ਗੱਲਾਂ ਪਾਲੀ ਦੀ ਮਾਂ ਵੀ ਸੁਣ ਰਹੀ ਸੀ। ਇਹ ਤੋਂ ਪਹਿਲਾਂ ਗੁਰਮੁਖ ਸੰਦੀਪ ਦੇ ਨਜ਼ਦੀਕ ਜਾਂਦਾ, ਪਾਲੀ ਦੀ ਮਾਂ ਨੇ ਰੋਕ ਲਿਆ ਤੇ ਉਸ ਨੂੰ ਬਾਹਰ ਲੈ ਆਈ। ਗੁਰਮੁਖ ਪੁੱਤ, ਸੱਚੀ ਤੂੰ ਤੇ ਸੰਦੀਪ ਫਰਿਸ਼ਤਾ ਹੋ, ਕਹਿ ਪਾਲੀ ਦੀ ਮਾਂ ਦੀਆਂ ਅੱਖਾਂ ਛਲਕ ਪਈਆਂ। ਰੋਂਦੀ ਕਿਉਂ ਏ ਮਾਂ? ਪੁੱਤ, ਇਸ ਲਈ ਕਿ ਜੇ ਰੱਬ ਨੇ ਸੰਦੀਪ ਨੂੰ ਪਾਲੀ ਦੀ ਕਿਸਮਤ ਵਿੱਚ ਲਿਖਿਆ ਸੀ, ਫਿਰ ਪਹਿਲਾਂ ਕਿਉਂ ਨਾ ਮਿਲਿਆ? ਉਹ ਬੀਬੀ, ਫਿਰ ਇਹ ਹਾਦਸਾ ਕਿਵੇਂ ਹੁੰਦਾ? ਅਸੀਂ ਜੀਵ ਕੁਝ ਨਹੀਂ ਕਰ ਸਕਦੇ, ਇਹ ਸਭ ਉਸਦੇ ਹੱਥ ਏ, ਜੋ ਉਸ ਨੂੰ ਭਾਉਂਦਾ ਹੁੰਦਾ। ਚਲੋ ਚਾਹ ਪੀਵੋ ਤੇ ਸੰਦੀਪ ਨੂੰ ਵੀ ਉਠਾਉਂਦਾ ਹਾਂ, ਕਹਿ ਗੁਰਮੁਖ ਖੜਾ ਹੋਇਆ। ਸਾਹਮਣੇ ਸ਼ੀਸ਼ੇ ਵਿੱਚ ਦੀ ਵੇਖਿਆ ਪਾਲੀ ਜਾਗ ਗਈ ਸੀ। ਇੱਕ ਟਕ ਸੰਦੀਪ ਨੂੰ ਵੇਖ ਰਹੀ ਸੀ।
ਗੁਰਮੁਖ ਨੇ ਖੰਗੂਰਾ ਮਾਰਿਆ। ਪਾਲੀ ਨੇ ਇੱਕਦਮ ਆਪਣੇ ਹੱਥ ਨੂੰ ਪਿੱਛੇ ਕਰ ਲਿਆ। ਉਸ ਦਾ ਚਿਹਰਾ ਇੰਜ ਹੋ ਗਿਆ ਜਿਵੇਂ ਕੋਈ ਚੋਰੀ ਫੜੀ ਜਾਣ ਤੇ ਚੋਰ ਦਾ ਚਿਹਰਾ ਉਤਰ ਜਾਂਦਾ। ਪਾਲੀ ਦੀ ਖੱਬੀ ਸਾਈਡ ਬੈਠਦਾ ਗੁਰਮੁਖ ਪਾਲੀ ਦੇ ਸਿਰ ਹੱਥ ਰੱਖ ਪਿਆਰ ਨਾਲ ਬੋਲਿਆ, ਪਾਲੀ ਠੀਕ ਹੈ ਨਾ ਭੈਣ? ਹਾਂਜੀ ਵੀਰੇ ਕਹਿ ਪਾਲੀ ਨੇ ਨੀਵੀਂ ਪਾ ਲਈ ਤੇ ਚਿਹਰਾ ਜਿਹਾ ਸ਼ਰਮ ਨਾਲ ਲਾਲ। ਤੇ ਪਾਲੀ, ਇੱਕ ਗੱਲ ਕਹਾਂ, ਮੇਰਾ ਇਹ ਦੋਸਤ ਵੀ ਬਹੁਤ ਕਰਮਾਂ ਦਾ ਮਾਰਿਆ, ਮੇਰੇ ਵਾਂਗ ਮਾਂ ਦਾ ਪਿਆਰ ਨਹੀਂ ਮਿਲਿਆ। ਬਾਪੂ ਨੇ ਹੋਰ ਵਿਆਹ ਕਰਾਉਣ ਦੇ ਚੱਕਰ ਵਿੱਚ ਇਸ ਨੂੰ ਨਾਨਕੇ ਭੇਜ ਦਿੱਤਾ ਸੀ, ਪਰ ਬਦਕਿਸਮਤੀ ਜਾਂ ਇਸ ਦਾ ਰੋਕਾ ਉਸਦੀ ਦੂਜੀ ਘਰਵਾਲੀ ਵੀ ਮਰ ਗਈ। ਮੇਰੀ ਮਾਮੀ ਵਾਂਗ ਇਹਦੀ ਮਾਮੀ ਨਹੀਂ ਸੀ। ਉਸਨੇ ਹਮੇਸ਼ਾ ਵਿਤਕਰਾ ਕੀਤਾ, ਪਰ ਇਹ ਉਮਰੋਂ ਪਹਿਲਾਂ ਸਿਆਣਾ ਹੋ ਗਿਆ। ਇਸਨੇ ਛਿੱਤਰ ਖਾਣਾ, ਛਿੱਤਰ ਗਾਲਾਂ ਖਾਣੀਆਂ, ਪਰ ਪੜ੍ਹਾਈ ਨਾ ਛੱਡੀ। 10ਵੀਂ ਜਮਾਤ ਤੱਕ ਨਾਨਕੇ ਰਿਹਾ। ਫਿਰ ਇਹਦਾ ਪਿਓ ਬਿਮਾਰ ਹੋ ਗਿਆ, ਪਿੰਡ ਆ ਗਿਆ। ਜ਼ਮੀਨ ਜਾਇਦਾਦ ਬਹੁਤ, ਪਿੰਡ ਛੱਡ ਸ਼ਹਿਰ ਰਹਿਣ ਲੱਗੇ। ਇਸਨੇ ਪੜ੍ਹਾਈ ਵੀ ਕਰਨੀ, ਪਿਓ ਨੂੰ ਵੀ ਜਵਾਕਾਂ ਵਾਂਗ ਸਾਂਭਣਾ। ਕੋਈ ਕੰਮ ਵਾਲੀ ਨਾ ਰੱਖੀ, ਆਪ ਹੀ ਔਰਤਾਂ ਵਾਲੇ ਕੰਮ ਕਰਨੇ। ਇੱਕ ਮੱਝ ਰੱਖ ਦੁੱਧ ਪੀਣਾ ਵੀ ਤੇ ਰਿੜਕਣਾ ਵੀ, ਪਰ ਕਿਸੇ ਕੁੜੀ ਦੇ ਚੱਕਰ ਵਿੱਚ ਨਾ ਪਿਆ। ਕਾਲਜ ਵੀ ਪੜ੍ਹਿਆ ਪਰ ਨੌਕਰੀ ਨਾ ਕੀਤੀ। ਬਹੁਤ ਦੁੱਖ ਝੱਲਿਆ। ਕੀ ਤੈਨੂੰ ਪਸੰਦ ਹੈ ਸੰਦੀਪ? ਪਾਲੀ ਨੇ ਨੀਵੀਂ ਪਾ ਲਈ। ਇੰਜ ਲੱਗੇ ਜਿਵੇਂ ਬੈੱਡ ਤੋਂ ਥੱਲੇ ਡਿੱਗ। ਉਹ ਚੁੱਪ ਸੀ। ਪਾਲੀ ਦਾ ਹੱਥ ਸੰਦੀਪ ਤੇ ਵੱਜਾ ਤਾਂ ਉਸ ਨੂੰ ਜਾਗ ਆ ਗਈ। ਗੁਰਮੁਖ ਨੂੰ ਵੇਖ ਉਹ ਵੀ ਸ਼ਰਮ ਮਹਿਸੂਸ ਕਰ ਗਿਆ। ਤੇ ਬਾਈ ਤੁਸੀਂ ਕਦੋਂ ਆਏ? ਬਸ ਉਦੋਂ ਹੀ ਜਦ ਮੇਰੀ ਭੈਣ ਤੇਰੇ ਤੇ ਕੰਬਲ ਦੇ ਰਹੀ ਸੀ। ਪਾਲੀ ਸੰਦੀਪ ਦੋਵੇਂ ਸ਼ਰਮਿੰਦਾ ਹੋ ਗਏ। ਜੱਸੀ ਹੋਰੀਂ ਸਵੇਰੇ ਹੁੰਦੇ ਘਰ ਪਹੁੰਚ ਗਏ। ਜੀਤ ਵੀ ਇੰਤਜ਼ਾਰ ਕਰਦੇ ਸੌਂ ਗਈ ਸੀ। ਜੱਸੀ ਆਪਣੇ ਦਾਦਾ ਜੀ ਕੋਲ ਸੌਂ ਗਿਆ ਤੇ ਰਵੀ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਵੇਖਿਆ ਜੀਤ ਸੁੱਤੀ, ਉਸਨੇ ਜਗਾਇਆ ਨਾ। ਉਹ ਰਸਤੇ ਵਿੱਚ ਅੱਖ ਲਾ ਚੁੱਕਾ ਸੀ ਗੱਡੀ ਵਿੱਚ। ਉਹ ਨਹਾਉਣ ਚਲਾ ਗਿਆ, ਨਹਾ ਕੇ ਨਿਤਨੇਮ ਕੀਤਾ। ਜੀਤ ਹਾਲੇ ਵੀ ਸੁੱਤੀ ਸੀ। ਰਵੀ ਚੁੱਪ ਚਪੀਤੇ ਬੈਠ ਗਿਆ। ਉਸ ਨੂੰ ਅਚਵੀ ਲੱਗੀ ਸੀ ਕਿ ਪ੍ਰੀਤ ਨੇ ਆਪਣੀ ਜ਼ਿੰਦਗੀ ਨੂੰ ਕਿਸ ਮੋੜ ਤੇ ਲਿਆ ਖਤਮ ਕੀਤਾ। ਉਸ ਦਾ ਮਨ ਉਦਾਸ ਸੀ। ਉਹ ਸੋਚਣ ਲੱਗਾ, ਸਮਾਂ ਹਮੇਸ਼ਾ ਅਗਾਂਹ ਨਹੀਂ ਤੁਰਦਾ, ਕਈ ਵਾਰ ਪਿਛਾਂਹ ਵੀ ਤੁਰ ਪੈਂਦਾ। ਇੰਜ ਜਿਵੇਂ ਤੁਰਦੇ ਤੁਰਦੇ ਦੇ ਹੱਥੋਂ ਚੀਜ਼ ਡਿੱਗ ਪਈ ਹੋਵੇ। ਬੜੀ ਦੂਰ ਜਾ ਉਸ ਨੂੰ ਚੀਜ਼ ਦਾ ਚੇਤਾ ਆਇਆ। ਫਿਰ ਉਸ ਨੂੰ ਲੱਭਣ ਲਈ ਉਹ ਪਿਛਾਂਹ ਮੁੜ ਗਿਆ ਹੋਵੇ। ਉਹ ਵੀ ਪ੍ਰੀਤ ਲਈ ਵਾਰ-ਵਾਰ ਪਿਛਾਂਹ ਮੁੜ ਰਿਹਾ ਸੀ। ਕਿੰਨਾ ਅੱਗੇ ਲੰਘਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਉਹੀ ਹੋਟਲ ਵਾਲੀ ਪ੍ਰੀਤ ਤੇ ਕਾਲਜ ਵਾਲੀ ਪ੍ਰੀਤ ਬਾਰੇ ਸੋਚ ਰਿਹਾ ਸੀ। ਰਵੀ ਸੋਚ ਰਿਹਾ ਸੀ। ਉਸ ਦਾ ਧਿਆਨ ਨਾ ਹੱਥ ਵਿੱਚ ਫੜੀ ਕਿਤਾਬ ਵੱਲ ਸੀ, ਨਾ ਇਹ ਪਤਾ ਸੀ ਕਿ ਉਸ ਕੋਲ ਜੀਤ ਪਈ। ਉਸ ਦੇ ਹੱਥੋਂ ਕਿਤਾਬ ਡਿੱਗ ਪਈ। ਖੜਾਕ ਸੁਣ ਜੀਤ ਦੀ ਅੱਖ ਖੁੱਲ੍ਹ ਗਈ।
ਹਾਏ, ਤੁਸੀਂ ਕਦ ਆਏ? ਪਰ ਰਵੀ ਚੁੱਪ ਸੀ। ਅਜੀਬ ਗੱਲ ਏ, ਸੁਣਦਾ ਕਿਉਂ ਨਹੀਂ? ਮੈਂ ਵੀ ਸੁੱਤੀ ਰਹੀ ਕਮਲੀ, ਧਿਆਨ ਨਹੀਂ ਦਿੱਤਾ। ਜੀਤ ਇਕੱਲੀ ਹੀ ਆਪਣੇ ਮਨ ਵਿੱਚ ਸੋਚ ਰਹੀ ਸੀ। ਪਰ ਇਹ ਗੁੰਮਸੁੰਮ ਕਿਉਂ? ਕਿਤੇ ਜੱਸੀ ਨਾ ਨਾ ਵਾਹਿਗੁਰੂ ਮਿਹਰ ਕਰਨ। ਜੀਤ ਨੇ ਰਵੀ ਦੀ ਬਾਂਹ ਨੂੰ ਵਲੇਮਾ ਪਾ ਗੱਲ੍ਹ ਤੇ ਕਿਸ ਕਰ ਦਿੱਤੀ। ਰਵੀ ਆਪਣੇ ਹੀ ਖਿਆਲਾਂ ਵਿੱਚ ਗੁੰਮ ਬੋਲਿਆ, ਕੀ ਹੈ ਇਹ? ਜੀਤ ਡਰ ਗਈ। ਜੋ 4 ਦਿਨ ਪਹਿਲਾਂ ਰਵੀ ਸੀ, ਜੇ ਕੱਲ੍ਹ ਜਾਂਦੇ ਵਕਤ ਵੀ ਰਵੀ ਸੀ, ਇਹ ਹੋਰ ਨਹੀਂ। ਜੀਤ ਨੇ ਬਾਂਹ ਛੱਡ ਦਿੱਤੀ। ਉਹਦਾ ਚਿਹਰਾ ਵੀ ਉਦਾਸ ਹੋ ਗਿਆ। ਉਹ ਉੱਠ ਕੇ ਨਹਾਉਣ ਚਲੀ ਗਈ। ਰਵੀ ਨੂੰ ਖਿਆਲ ਆਇਆ, ਇਹ ਤੂੰ ਕੀ ਕਰ ਦਿੱਤਾ? ਆਪਣੇ ਅਤੀਤ ਨੂੰ ਵਰਤਮਾਨ ਤੇ ਹਾਵੀ ਕਰਕੇ ਉਹ ਵਿਗਾੜ ਰਿਹਾ। ਜੋ ਹੋਣਾ ਸੀ ਹੋ ਗਿਆ। ਤੈਨੂੰ ਜੀਤ ਦਾ ਵੀ ਹੋਸ਼ ਨਹੀਂ ਰਿਹਾ। ਜੀਤ ਨਹਾ ਕੇ ਆ ਗਈ ਤੇ ਸਿਰ ਵਾਹ ਕਮਰੇ ਵਿੱਚੋਂ ਜਾਣ ਲੱਗੀ ਤਾਂ ਰਵੀ ਨੇ ਕਿਹਾ, ਉਹ ਗੁਰਜੀਤ, ਗੱਲ ਸੁਣੀਂ। ਪਰ ਜੀਤ ਬਿਨਾਂ ਸੁਣੇ ਬਾਹਰ ਨਿਕਲ ਗਈ। ਵੇਖਿਆ ਬਾਹਰ ਮੂੰਹ ਹਨੇਰਾ ਸੀ। ਜੀਤ ਰਸੋਈ ਵਿੱਚ ਗਈ ਤਾਂ ਜਠਾਣੀ ਤੇ ਸੱਸ ਪਹਿਲਾਂ ਹੀ ਰਸੋਈ ਵਿੱਚ ਸੀ। ਆ ਗਈ ਜੀਤ? ਪਰ ਜੀਤ ਕੁਝ ਨਾ ਬੋਲੀ। ਸੱਸ ਦੇ ਪੈਰੀਂ ਹੱਥ ਲਾਏ, ਜਠਾਣੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਕੀ ਹੋਇਆ ਸਾਡੀ ਕੋਇਲ ਨੂੰ? ਜਠਾਣੀ ਨੇ ਮਜ਼ਾਕ ਵਿੱਚ ਕਿਹਾ। ਕੁਝ ਨਹੀਂ ਦੀਦੀ। ਜੀਤ ਦੀਆਂ ਅੱਖਾਂ ਭਰ ਆਈਆਂ। ਚੱਲ ਆ ਲੈ, ਚਾਹ ਲੈ ਜਾ ਰਵੀ ਦੀ ਤੇ ਆਪਣੀ, ਬਾਕੀ ਹਾਲੇ ਸੁੱਤੇ। ਪਰ ਕੀ? ਪਰ ਉਸਨੇ ਪੀਤੀ ਨਹੀਂ। ਪਹਿਲਾਂ ਪਾਠ ਕਰਕੇ ਕਮਰੇ ਵਿੱਚ ਚਲਾ ਗਿਆ। ਮੈਂ ਸੋਚਿਆ ਆਪਣੀ ਜੀਤੋ ਤੋਂ ਰਾਤ ਭਰ ਬਾਹਰ ਰਿਹਾ, ਕਿਉਂ ਡਿਸਟਰਬ ਕਰਨਾ, ਕਹਿ ਜਠਾਣੀ ਨੇ ਹੱਸਦੇ ਚਾਹ ਜੀਤ ਨੂੰ ਫੜਾ ਦਿੱਤੀ। ਜੀਤ ਚਾਹ ਕਮਰੇ ਵਿੱਚ ਲੈ ਆਈ। ਰਵੀ ਲੰਮਾ ਪਿਆ ਸੀ। ਤੁਹਾਡੀ ਚਾਹ ਏ, ਰਵੀ ਦੇ ਕੋਲ ਚਾਹ ਧਰਦੇ ਜੀਤ ਬੋਲੀ। ਰਵੀ ਉੱਠ ਕੇ ਬੈਠ ਗਿਆ। ਜੀਤ ਆਪਣੀ ਚਾਹ ਲੈ ਸੋਫੇ ਤੇ ਬੈਠ ਗਈ ਤੇ ਟੀਵੀ ਲਾ ਲਿਆ। ਭਾਵੇਂ ਟੀਵੀ ਲਾ ਲਿਆ ਪਰ ਮਨ ਉਸਦਾ ਵੀ ਬੇਚੈਨ ਸੀ। ਟੀਵੀ ਦੇ ਸਾਹਮਣੇ ਸੀਰੀਅਲ ਚੱਲ ਰਿਹਾ ਸੀ, ਜ਼ਿੰਦਗੀ ਕੀ ਉਦਾਸ ਰਾਹੋਂ ਪੇ ਤੁਮੇਂ ਵੀ ਉਦਾਸ ਪਾਇਆ ਹੈ, ਨਾ ਤੁਮ ਨਾ ਹਮ ਕਰ ਸਕੇ ਹਾਲ ਏ ਦਿਲ ਤੁਮ ਛੁਪੇ ਛੁਪੇ ਸੇ ਰਹੇ, ਐਸਾ ਲੱਗਤਾ ਹੈ ਜੈਸਾ ਤੁਮਨੇ ਬਹੁਤ ਕੁਛ ਛੁਪਾਇਆ ਹੈ। ਜੀਤ ਰਵੀ ਵੱਲ ਝਾਕੀ ਤੇ ਟੀਵੀ ਬੰਦ ਕਰ ਦਿੱਤਾ। ਉਹ ਚਾਹ ਪੀਣ ਲੱਗੀ। ਕਮਰੇ ਵਿੱਚ ਸੰਨਾਟਾ ਸੀ। ਜੀਤ ਬਹੁਤ ਕੁਝ ਸੋਚ ਰਹੀ ਸੀ। ਰਵੀ ਨੇ ਚਾਹ ਪੀਤੀ ਤੇ ਉੱਠ ਕੇ ਜੀਤ ਕੋਲ ਸੋਫੇ ਤੇ ਆ ਗਿਆ। ਜੀਤ ਨੇ ਆਪਣਾ ਕੱਪ ਚੁੱਕਿਆ ਤੇ ਰਵੀ ਦਾ ਚੁੱਕਣ ਲਈ ਜਦ ਉੱਠਣ ਲੱਗੀ, ਰਵੀ ਨੇ ਖੜ੍ਹੇ ਹੋ ਫੜ ਕੇ ਕੱਪ ਧਰ ਦਿੱਤਾ। ਕੀ ਐ? ਨਾਲ ਮਸਲਣ ਲੱਗੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਓਏ ਗੁਰਜੀਤ, ਬੋਲ ਕੁਝ। ਮੈਂ ਕੀ ਬੋਲਾਂ, ਤੁਸੀਂ ਹੀ ਝਿੜਕ ਦਿੱਤਾ। ਪਤਾ ਨਹੀਂ ਕੀ ਹੋਇਆ, ਜਾਣ ਤੋਂ ਪਹਿਲਾਂ ਇੰਨਾ ਪਿਆਰ ਜਤਾਇਆ ਸੀ, ਆ ਕੇ ਝਿੜਕਾਂ। ਜੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਬੱਚਿਆਂ ਵਾਂਗ ਰੋਣ ਲੱਗੀ।
ਅੱਜ ਰਵੀ ਵੀ ਰੋਣਾ ਚਾਹੁੰਦਾ ਸੀ। ਉਸਨੇ ਜੀਤ ਨੂੰ ਗਲ ਨਾਲ ਲਾਇਆ, ਆਪਣੀਆਂ ਅੱਖਾਂ ਵਿੱਚੋਂ ਵੀ ਗੰਗਾ ਵਹਾਉਣ ਲੱਗਾ। ਦੋਵੇਂ ਰੋ ਰਹੇ ਸੀ। ਜੀਤ ਨੇ ਵੇਖਿਆ ਰਵੀ ਵੀ ਰੋ ਰਿਹਾ। ਕੁਝ ਹੋਇਆ ਜ਼ਰੂਰ। ਉਸਨੇ ਉੱਪਰ ਰਵੀ ਵੱਲ ਵੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਹਾਏ, ਬੰਦੇ ਵੀ ਰੋਂਦੇ? ਮੈਂ ਅੱਜ ਵੇਖਿਆ ਕਿ ਉਹ ਬੰਦਾ ਪੱਥਰ ਦਾ ਬਣਿਆ ਹੁੰਦਾ ਵੀ ਉਹਦੇ ਅੰਦਰ ਜਜ਼ਬਾਤ ਨੇ। ਅੱਛਾ, ਫਿਰ ਦੱਸੋ ਕੀ ਹੋਇਆ? ਜੀਤ, ਦਰਅਸਲ ਮੈਂ ਕਾਲਜ ਟਾਈਮ ਕਿਸੇ ਕੁੜੀ ਨੂੰ ਪਸੰਦ ਕਰਦਾ ਸੀ। ਜੀਤ ਨੇ ਇਹ ਗੱਲ ਸੁਣ ਇੱਕਦਮ ਰਵੀ ਤੋਂ ਪਾਸਾ ਕਰ ਲਿਆ ਤੇ ਦੂਰ ਖੜ ਗਈ। ਉਸ ਨੂੰ ਲੱਗਿਆ ਜਿਵੇਂ ਉਸ ਦਾ ਸਭ ਕੁਝ ਤਬਾਹ ਹੋਣ ਵਾਲਾ, ਉਸ ਦੇ ਅਰਮਾਨ ਸੜ ਕੇ ਸਵਾਹ ਹੋਣ ਵਾਲੇ। ਜੀਤ, ਸੁਣ ਤਾਂ ਲੈ। ਜੀਤ ਬੇਜਾਨ ਮੂਰਤੀ ਬਣ ਖੜੀ ਸੀ। ਉਸ ਨੂੰ ਲੱਗਿਆ ਉਸ ਵਿੱਚ ਸਾਹ ਨਹੀਂ, ਉਹ ਹੁਣੇ ਡਿੱਗੀ। ਰਵੀ ਨੇ ਉਸਦੀ ਬਾਂਹ ਫੜ ਜਦ ਆਪਣੇ ਵੱਲ ਮੂੰਹ ਕੀਤਾ ਤਾਂ ਜੀਤ ਚੁੱਪ ਸੀ, ਪੱਥਰ ਦੀ ਮੂਰਤ ਵਾਂਗ। ਫਿਰ ਰਵੀ ਨੇ ਆਪਣੇ ਤੇ ਪ੍ਰੀਤ ਬਾਰੇ ਸਭ ਦੱਸ ਦਿੱਤਾ ਤੇ ਕਿਹਾ, ਨਹੀਂ ਯਕੀਨ ਦਾਦਾ ਜੀ ਨੂੰ ਪੁੱਛ ਲਵੀਂ, ਪਰ ਮੈਨੂੰ ਗਲਤ ਨਾ ਸਮਝੀਂ। ਜੀਤ ਸੋਫੇ ਤੇ ਬੈਠ ਗਈ। ਫਿਰ ਜਿਵੇਂ ਉਸ ਨੂੰ ਅਹਿਸਾਸ ਹੋਇਆ, ਜੀਤ, ਇਸ ਨੂੰ ਤੇਰੀ ਜ਼ਰੂਰਤ ਹੈ, ਜਰ ਸੰਭਾਲ। ਤੂੰ ਔਰਤ ਨੇ ਆਪਣੇ ਦੁੱਖ ਨੂੰ ਛੁਪਾਉਣਾ ਜਾਣਦੀ। ਇਹ ਟੁੱਟ ਗਿਆ, ਅੱਖਾਂ ਸਾਹਮਣੇ ਹਾਦਸਾ ਵੇਖ ਆਇਆ। ਜੋ ਵੀ ਸੀ ਹੈ, ਇਸ ਦਾ ਪਹਿਲਾ ਪਿਆਰ ਸੀ। ਤੂੰ ਸਵਾਰਥੀ ਨਾ ਬਣ, ਇਸ ਦੀ ਹਿੰਮਤ ਬਣ। ਜੀਤ ਨੇ ਰਵੀ ਵੱਲ ਮੂੰਹ ਕੀਤਾ ਤੇ ਉਹ ਬੈੱਡ ਤੇ ਬੈਠਾ ਸੀ, ਜਿਵੇਂ ਕੋਈ ਜੰਗ ਨੂੰ ਜਿੱਤਦੇ ਜਿੱਤਦੇ ਹਾਰ ਕੇ ਇਨਸਾਨ ਸੋਚਦਾ ਗਲਤੀ ਕਿੱਥੇ ਸੀ। ਜੀਤ ਰਵੀ ਕੋਲ ਬੈਠ ਗਈ, ਉਸ ਦਾ ਹੱਥ ਫੜਿਆ ਤੇ ਪਿਆਰ ਨਾਲ ਕਿਹਾ, ਸਰਦਾਰ ਜੀ, ਉਹ ਆਪਣੇ ਕਰੇ ਕਰਮ ਭੋਗ ਗਈ, ਬੀਤਿਆ ਵੇਲਾ ਯਾਦ ਕਰਨ ਦਾ ਕੀ ਫਾਇਦਾ? ਉਸ ਟਾਈਮ ਵਿੱਚੋਂ ਉਹੀ ਯਾਦ ਰੱਖੋ ਜੋ ਤੁਹਾਨੂੰ ਸੇਧ ਦੇਣ ਵਾਲਾ ਹੋਵੇ, ਉਹ ਨਹੀਂ ਜੋ ਸੋਚ ਨੂੰ ਬਿਮਾਰ ਕਰ ਦੇਵੇ। ਰਵੀ ਸੁਣ ਕੇ ਜੀਤ ਦੀ ਗੋਦੀ ਵਿੱਚ ਸਿਰ ਰੱਖ ਲੰਮਾ ਪੈ ਗਿਆ। ਜੀਤ ਨੇ ਰਵੀ ਦੇ ਵਾਲਾਂ ਵਿੱਚ ਹੱਥ ਫੇਰਿਆ, ਬੱਚਿਆਂ ਵਾਂਗ ਤੇ ਮਾਂ ਵਾਂਗ ਸਮਝਾ ਰਹੀ ਸੀ। ਰਵੀ ਗੱਲ ਸੁਣਦੇ ਹੀ ਸੌਂ ਗਿਆ। ਜੀਤ ਨੇ ਵੇਖਿਆ ਰਵੀ ਚੁੱਪ ਏ। ਉਸਨੇ ਰਵੀ ਦਾ ਸਿਰ ਗੋਦੀ ਵਿੱਚੋਂ ਥੱਲੇ ਕਰ ਦਿੱਤਾ ਤੇ ਕੰਬਲ ਦੇ ਕੇ ਬਾਹਰ ਜਾਣ ਲੱਗੀ। ਅੱਗੇ ਭਾਬੀ ਆ ਗਈ। ਦੋਵੇਂ ਇੱਕ ਦੂਜੀ ਵਿੱਚ ਵੱਜੀਆਂ। ਹਾਏ ਦੀਦੀ, ਤੇਰੇ ਸਿੰਗ ਮੇਰੇ ਵਾਲ, ਤੂੰ ਝੋਟਾ ਮੈਂ ਸਰਦਾਰ। ਭਾਬੀ ਦਾ ਹਾਸਾ ਨਿਕਲ ਗਿਆ। ਜੀਤ ਦਾ ਵੀ। ਜਾ ਨੀ, ਤੇਰੇ ਸੱਚੀ ਬੱਚੀ ਏ। ਉਹ ਭਾਬੀ, ਜਦ ਮੈਂ ਤੇ ਮੇਰੀ ਭੂਆ ਕਦੇ ਟਕਰਾ ਜਾਂਦੀਆਂ, ਇੰਜ ਹੀ ਕਰਦੀਆਂ ਜਾਂ ਦੂਜੀ ਵਾਰ ਟਕਰਾਉਂਦੀਆਂ। ਅੱਛਾ ਚੱਲ ਕੋਈ ਨਾ, ਮੈਨੂੰ ਵੀ ਸਿੰਗ ਮਨਜ਼ੂਰ ਹੈ। ਜੱਸੀ ਵੀ ਕਮਰੇ ਵਿੱਚੋਂ ਨਿਕਲਿਆ ਸੀ। ਦੋਵਾਂ ਦੀ ਗੱਲ ਸੁਣ ਜੱਸੀ ਦਾ ਵੀ ਹਾਸਾ ਨਿਕਲ ਗਿਆ। ਹਾਏ ਭਾਬੀ, ਆਹ ਕੌਣ ਹੱਸਿਆ? ਜੱਸੀ ਭਾਬੀ ਦੇ ਪਿੱਛੇ ਸੀ।
ਇਸ ਲਈ ਜੀਤ ਨੂੰ ਦਿਸਿਆ ਨਹੀਂ। ਭਾਬੀ ਘੁੰਮੀ ਤਾਂ ਜੱਸੀ ਸਾਹਮਣੇ ਆਇਆ। ਜੱਸੀ ਦੇ ਦਾੜ੍ਹੀ ਆ ਚੁੱਕੀ ਸੀ। ਜੋ ਫੋਟੋ ਜੀਤ ਨੇ ਵੇਖੀ ਸੀ, ਉਸ ਤੇ ਐਨੀ ਦਾੜ੍ਹੀ ਨਹੀਂ ਸੀ। ਜੀਤ ਨੇ ਸਿਰ ਤੇ ਚੁੰਨੀ ਲਈ ਤੇ ਸਤਿ ਸ਼੍ਰੀ ਅਕਾਲ ਬੁਲਾਈ। ਲੈ, ਇਹ ਤਾਂ ਜੱਸੀ ਆ, ਆ ਜਾ ਦਿਉਰਾ, ਤੂੰ ਵੀ ਸਿੰਗ ਉਗਾ ਲਈਂ। ਜੀਤ ਜੀ, ਮੈਂ ਬਹੁਤ ਸ਼ਰਮਿੰਦਾ ਆਪਣੀ। ਉਸਨੇ ਇੰਨਾ ਹੀ ਕਿਹਾ ਸੀ, ਜੀਤ ਵਿੱਚੋਂ ਹੀ ਬੋਲ ਪਈ, ਉਜੜੀਆਂ ਖੱਡਾਂ ਨਹੀਂ ਪੁੱਟੀਦੀਆਂ ਜੇਠ ਜੀ, ਛੱਡੋ, ਤੁਸੀਂ ਮੇਰੇ ਲਈ ਨਹੀਂ ਬਣੇ ਸੀ, ਮੈਨੂੰ ਕੋਈ ਸ਼ਿਕਾਇਤ ਨਹੀਂ। ਰਵਿੰਦਰ ਨਾਲ ਸੰਜੋਗ ਸੀ, ਫਿਰ ਹੋਣੀ ਨੇ ਇਹ ਭਾਣਾ ਵਰਤਾਉਣਾ ਸੀ। ਤੁਸੀਂ ਉਹ ਬੋਝ ਨੂੰ ਉਤਾਰੋ ਤੇ ਆਪਣੇ ਵਿਆਹ ਦਾ ਸੋਚੋ। ਖੁਸ਼ੀ-ਖੁਸ਼ੀ ਰਵੋ, ਫਿਰ ਅਸੀਂ ਵੀ ਆਵਾਂਗੇ ਤੁਹਾਡੇ ਕੋਲ। ਭੈੜੀਏ, ਇੱਥੇ ਬੂਹੇ ਤੇ ਖੜ੍ਹ ਹੀ ਗੱਲਾਂ ਕਰਨੀਆਂ, ਚੱਲ ਤੇਰੇ ਦਵਿੰਦਰ ਕੋਲ ਚੱਲੀਏ। ਨਹੀਂ ਭਾਬੀ, ਉਹ ਬਹੁਤ ਪਰੇਸ਼ਾਨ ਸੀ, ਸੁੱਤੇ ਹੋਣੇ, ਜੋ ਵੀ ਹੋਇਆ ਬਹੁਤ ਬੁਰਾ ਹੋਇਆ। ਅੱਛਾ, ਤੈਨੂੰ ਦੱਸ ਦਿੱਤਾ ਰਵੀ ਨੇ, ਇਸੇ ਲਈ ਚਿਹਰਾ ਉਤਰਿਆ ਸੀ। ਨਹੀਂ, ਉਦੋਂ ਤਾਂ ਉਹਨਾਂ ਝਿੜਕ ਦਿੱਤਾ ਸੀ। ਤਾਂ ਕਹਿ ਜੀਤ ਸ਼ਰਮਾ ਗਈ। ਸੱਚੀ ਜੀਤ, ਰਵੀ ਸੱਚ ਕਹਿੰਦਾ ਸੀ, ਤੁਸੀਂ ਜਮਾਂ ਬੱਚਿਆਂ ਵਰਗੇ ਹੋ। ਚਲੋ ਇੱਧਰ ਮੇਰੇ ਕਮਰੇ ਵਿੱਚ ਬੈਠ ਗੱਲਾਂ ਕਰਦੇ ਆਂ। ਕਹਿ ਜੱਸੀ ਆਪਣੇ ਕਮਰੇ ਵਿੱਚ ਗਿਆ। ਜੱਸੀ ਨੇ ਜੀਤ ਤੇ ਆਪਣੀ ਵੱਡੀ ਭਾਬੀ ਨੂੰ ਕਿਹਾ, ਚਲੋ ਮੇਰੇ ਕਮਰੇ ਵਿੱਚ ਗੱਲਾਂ ਕਰਦੇ ਆਂ। ਉਹ ਤਿੰਨੋਂ ਜੱਸੀ ਦੇ ਕਮਰੇ ਵਿੱਚ ਚਲੇ ਗਏ। ਉੱਥੇ ਹੀ ਵੱਡਾ ਭਰਾ ਵੀ ਆ ਗਿਆ, ਸਿਮਰਨ ਤੇ ਰਵੀ ਦੀ ਮਾਂ ਵੀ। ਜਦ ਰਵੀ ਦੀ ਮਾਂ ਨੇ ਵੇਖਿਆ ਸਭ ਜਵਾਕ ਬੈਠੇ, ਮੇਰਾ ਬੈਠਣਾ ਠੀਕ ਨਹੀਂ, ਤਾਂ ਉਹ ਬਹਾਨਾ ਲਾ ਚਲੀ ਗਈ। ਕਹਿੰਦੀ, ਮੈਂ ਤੇਰੇ ਚਾਚੇ ਨੂੰ ਚਾਹ ਫੜਾਉਣੀ। ਹੁਣ ਸਭ ਉੱਥੇ ਜਵਾਕ ਸੀ। ਸਿਮਰਨ ਨੇ ਗੱਲ ਤੋਰੀ, ਹਾਂ ਵੇ ਜੱਸਿਆ, ਕਿਵੇਂ ਇੰਡੀਆ ਦੀ ਯਾਦ ਆਈ? ਸਾਡੀ ਹੋਣ ਵਾਲੀ ਭਰਜਾਈ ਉੱਥੇ ਹੀ ਛੱਡ ਆਇਆ, ਵਿਆਹ ਦਾ ਕੀ ਵਿਚਾਰ ਏ? ਜੱਸੀ ਦੇ ਚਿਹਰੇ ਦੀ ਰੌਣਕ ਜੋ ਕੁਝ ਸਮਾਂ ਪਹਿਲਾਂ ਜੀਤ ਦੀਆਂ ਗੱਲਾਂ ਸੁਣ ਆਈ ਸੀ, ਉੱਡ ਗਈ। ਉਹ ਇੱਕਦਮ ਸ਼ਾਂਤ ਹੋ ਗਿਆ। ਕੀ ਹੋਇਆ ਜੱਸੇ? ਰਵੀ ਦੇ ਵੱਡੇ ਭਰਾ ਨੇ ਪੁੱਛਿਆ। ਤੂੰ ਕੁਝ ਦੱਸਿਆ ਨਹੀਂ ਇੰਡੀਆ ਕਿਉਂ ਆਇਆ, ਨਾ ਹੀ ਤਾਈ ਨੂੰ ਦੱਸ ਕੇ ਆਇਆ। ਜੀਤ ਨੇ ਮਹਿਸੂਸ ਕੀਤਾ ਜੱਸੀ ਦਾ ਦਿਲ ਦਰਦ ਵਿੱਚ ਹੈ। ਉਸਨੇ ਗੱਲ ਟਾਲਦੇ ਕਿਹਾ, ਓਏ ਵੀਰੇ, ਆਹ ਗੱਲਾਂ ਫੇਰ ਪੁੱਛ ਲਿਓ, ਅਗਲਾ ਇੰਨੀ ਦੂਰੋਂ ਆਇਆ, ਉਹ ਘਸੀ ਪਿੱਟੀ ਜ਼ਿੰਦਗੀ ਚੋਂ ਨਿਕਲ ਕੇ ਕਿਉਂ ਫਿਰ ਯਾਦ ਕਰਾਉਂਦੇ। ਜੇਠ ਜੀ, ਮੈਂ ਤੁਹਾਡੇ ਲਈ ਮਸਾਲੇ ਵਾਲੀ ਚਾਹ ਲੈ ਕੇ ਆਉਂਦੀ ਹਾਂ। ਆਹਾ, ਕਿਆ ਚੁਸਕੇ ਮਾਰ ਪੀਣ ਦਾ ਨਜ਼ਾਰਾ ਆਉਂਦਾ ਮਸਾਲੇ ਵਾਲੀ ਚਾਹ। ਸਿਮਰਨ, ਜੱਸੀ ਤੇ ਵੱਡਾ ਭਰਾ ਤਿੰਨੇ ਬੋਲੇ, ਹਾਏ ਹਾਏ, ਕੀ ਹੋਇਆ? ਮੈਂ ਕੋਈ ਮਿੱਠਾ ਸੋਡਾ ਥੋੜ੍ਹੀ ਪਾ ਕੇ ਲਿਆ ਰਹੀ ਹਾਂ, ਜ਼ਾਇਕੇਦਾਰ ਮਸਾਲੇ ਵਾਲੀ ਚਾਹ ਕਿਹਾ। ਆਪਣੀ ਭੂਆ ਤੋਂ ਸਿੱਖੀ, ਪੀ ਕੇ ਕੱਪ ਵਿੱਚ ਜੀਭਾਂ ਮਾਰਨੀਆਂ ਵੀ ਕਿਤੇ ਲੱਗੀ ਨਾ ਰਹਿ ਗਈ ਹੋਵੇ। ਸਾਰੇ ਹੱਸ ਪਏ। ਚੱਲ ਆਪਾਂ ਦੋਵੇਂ ਚੱਲਦੀਆਂ, ਇਹਨਾਂ ਨੂੰ ਕਰਨ ਦੇ ਗੱਲਾਂ। ਓਏ ਭਾਬੀਓ, ਮੈਂ ਵੀ ਨਾਲ ਹੀ ਜਾਊਂ, ਵੇਖਣਾ ਕਿਵੇਂ ਬਣਦੀ। ਨਾਲੇ ਜੀਤ, ਆ ਜੇਠ ਨਾ ਕਿਹਾ ਕਰ ਮੈਨੂੰ, ਜੱਸਾ ਜੱਸੀ ਕਹਿ ਸਕਦੀ। ਲੈ ਹੁਣ ਰਿਸ਼ਤਾ ਤਾਂ ਨਿਭਾਉਣਾ ਜੋ ਹੈ ਉਹੀ ਹੈ, ਉਹਨਾਂ ਦੀਆਂ ਗੱਲਾਂ ਸੱਜਣ ਸਿੰਘ ਵੀ ਸੁਣ ਰਿਹਾ ਸੀ। ਉਹ ਅੰਦਰ ਆਉਂਦੇ ਬੋਲਿਆ, ਜੀਤ ਪੁੱਤ, ਰਿਸ਼ਤਿਆਂ ਦੀ ਕਦਰ ਕਰੋ, ਹੱਦ ਵਿੱਚ ਰਵੋ, ਉਹ ਜ਼ਰੂਰੀ ਹੁੰਦਾ। ਵੱਡਾ ਛੋਟਾ ਕੁਝ ਨਹੀਂ ਹੁੰਦਾ, ਬਸ ਪਿਆਰ ਸਤਿਕਾਰ ਨਾਲ ਰਵੋ। ਦਿਲ ਖੁਸ਼ ਹੋਇਆ, ਤੂੰ ਮੇਰੀ ਪੋਤਨੋ ਏ। ਰਵੀ ਅੰਦਰ ਆਉਂਦਾ ਬੋਲੇ, ਆਹੋ, ਵਿਆਹ ਕੇ ਮੈਂ ਲਿਆਇਆ, ਅਖੇ ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ, ਮੇਰਾ ਕੋਈ ਰੋਲ ਨਹੀਂ। ਸਾਰੇ ਹੱਸਣ ਲੱਗੇ। ਜੀਤ ਤੇ ਉਹਦੀ ਜਠਾਣੀ ਚਾਹ ਬਣਾਉਣ ਚਲੀਆਂ ਗਈਆਂ। ਸੱਜਣ ਸਿੰਘ, ਰਵੀ ਤੇ ਰਵੀ ਦਾ ਭਰਾ ਜੱਸੀ, ਸਿਮਰਨ ਬੈਠੇ ਸੀ। ਇਹਨਾਂ ਨੂੰ ਰਵੀ ਦਾ ਪਿਓ ਤੇ ਜੱਸੀ ਦਾ ਵੀ ਆ ਗਏ। ਰਵੀ ਦੀ ਮਾਂ ਵੀ, ਸਭ ਜੱਸੀ ਦੇ ਦੁਆਲੇ ਹੋ ਗਏ। ਪਹਿਲਾਂ ਰਸਮੀ ਗੱਲਬਾਤ ਕੀਤੀ, ਫਿਰ ਸੱਜਣ ਸਿੰਘ ਬੋਲਿਆ, ਵੇਖ ਜੱਸੀ, ਅਸੀਂ ਪਰਸੋਂ ਤੋਂ ਸਭ ਚਿੰਤਾ ਵਿੱਚ ਸੀ ਵੀ ਕੀ ਹੋਇਆ, ਹੁਣ ਦੱਸ ਕੀ ਗੱਲ ਹੋਈ ਆ। ਵੇਖ, ਜੀਤ ਨੇ ਆਪਣੇ ਆਪ ਨੂੰ ਸੰਭਾਲਿਆ, ਚੱਲ ਇਹ ਤਾਂ ਸੰਜੋਗਾਂ ਦੀ ਗੱਲ ਏ, ਉਹ ਰਵੀ ਨਾ ਸੁਣਨਾ, ਤੂੰ ਆਪਣੀ ਮਾਂ ਨੂੰ ਕਹਿ ਆਇਆ ਮੈਂ ਇੱਥੋਂ ਚੱਲਿਆ, ਪਰ ਆਇਆ ਤੂੰ ਇੰਡੀਆ, ਕੀ ਗੱਲ ਦੱਸ। ਜੱਸੀ ਚਿੰਤਾ ਦੇ ਹਾਵ ਭਾਵ ਲਿਆਉਂਦਾ ਬੋਲਿਆ, ਦਾਦਾ ਜੀ, ਮੰਮੀ ਜਿਸ ਕੁੜੀ ਨਾਲ ਰਿਸ਼ਤਾ ਕਰਨਾ ਚਾਹੁੰਦੇ ਉਹ ਤਾਂ ਪਹਿਲਾਂ ਦੇ ਵਾਰ ਵਿਆਹੀ ਵਿਗੜੀ ਹੋਈ ਔਲਾਦ ਏ। ਨਸ਼ਾ ਉਹਦੀ ਆਦਤ ਏ, ਹਰ ਰੋਜ਼ ਉਹ ਨਸ਼ੇ ਵਿੱਚ ਰਹਿੰਦੀ। ਮੈਨੂੰ ਕਦੇ ਆਂਟੀ ਨੇ ਉਸ ਨਾਲ ਨਹੀਂ ਮਿਲਣ ਦਿੱਤਾ। ਇੱਕ ਦਿਨ ਕਹਿ ਰਹੀ ਸੀ ਮੈਂ ਕਿਤੇ ਜਾ ਰਹੀ ਹਾਂ, ਤਾਂ ਮੈਂ ਉਹਨਾਂ ਦੀ ਬਾਅਦ ਵਿੱਚ ਬਿਨਾਂ ਮੰਮੀ ਨੂੰ ਦੱਸੇ ਉੱਥੇ ਗਿਆ ਤਾਂ ਉਹ ਨਸ਼ੇ ਵਿੱਚ ਧੁੱਤ ਸੀ। ਜਦ ਮੈਂ ਉਸ ਨੂੰ ਪੁੱਛਿਆ ਤੂੰ ਇਹ ਕੀ ਕਰਦੀ ਆਂ, ਤਾਂ ਕਹਿੰਦੀ ਇਸ ਬਿਨਾਂ ਨਹੀਂ ਬਚਦੇ ਆਪਾਂ। ਮੈਂ ਬਹੁਤ ਛੋਟੀ ਨੂੰ ਵੇਖਿਆ ਸੀ, ਆਂਟੀ ਵੀ ਉੱਧਰ ਉਸ ਤੇ ਧਿਆਨ ਨਹੀਂ ਦੇ ਸਕੀ। ਮੈਂ ਉਸ ਨੂੰ ਸੁਧਾਰਨਾ ਚਾਹੁੰਦਾ ਸੀ, ਇਸ ਲਈ ਆਂਟੀ ਨੂੰ ਬਿਨਾਂ ਦੱਸੇ ਲੈ ਆਇਆ ਉਸ ਨੂੰ ਫਾਰਮ ਹਾਊਸ ਤੇ ਡਾਕਟਰ ਵੀ ਲਾ ਦਿੱਤਾ, ਪਰ ਡਾਕਟਰ ਕਹੇ ਮੁਤਾਬਿਕ ਉਹ ਬਹੁਤ ਟਾਈਮ ਨਹੀਂ ਜਿਉ ਸਕਦੀ, ਇਹ ਤਾਂ ਲਾਸ਼ ਏ। ਪਿਛਲੇ 10 ਸਾਲ ਤੋਂ ਲਗਾਤਾਰ ਡਬਲ ਡੋਜ਼ ਲੈ ਰਹੀ ਸੀ। ਮੈਂ ਕਿਵੇਂ ਨਾ ਕਿਵੇਂ ਉਸ ਨੂੰ ਥੋੜ੍ਹੀ ਹੋਸ਼ ਵਿੱਚ ਘਰ ਛੱਡ ਆਇਆ। ਮੈਂ ਮੰਮੀ ਨੂੰ ਦੱਸਣਾ ਚਾਹੁੰਦਾ ਸੀ, ਪਰ ਉਹਨਾਂ ਸੁਣਨਾ ਨਹੀਂ ਸੀ, ਇਸ ਲਈ ਝੂਠ ਬੋਲ ਇੰਡੀਆ ਆ ਗਿਆ। ਆਂਟੀ ਨੂੰ ਕਾਹਲ ਸੀ ਮੇਰੇ ਸਿਰ ਉਸ ਨੂੰ ਮੜ੍ਹਨ ਦੀ, ਪਰ ਰੱਬ ਨਹੀਂ ਚਾਹੁੰਦਾ ਕਿ ਅਜਿਹਾ ਹੋਵੇ। ਮੰਮੀ ਪਤਾ ਨਹੀਂ ਕਿਉਂ ਉਸ ਨੂੰ ਵੇਖ ਨਹੀਂ ਸਕੀ। ਹਾਂ, ਜੇ ਉਹ ਗੂੰਗੀ ਹੁੰਦੀ ਤਾਂ ਵੀ ਜ਼ਿੰਦਗੀ ਕੱਢ ਲੈਂਦਾ, ਕੋਈ ਹੋਰ ਵਜ੍ਹਾ ਹੁੰਦੀ ਤਾਂ ਵੀ, ਪਰ ਜਿਸਨੇ 2 ਦਿਨ ਨਾਲ ਨਹੀਂ ਤੁਰਨਾ, ਮੇਰੇ ਨਾਲ ਹੱਸ ਜ਼ਿੰਦਗੀ ਨਹੀਂ ਕੱਢਣੀ, ਜਿਸ ਲਈ ਨਸ਼ਾ ਹੀ ਉਹਦੀ ਜ਼ਿੰਦਗੀ, ਤੁਸੀਂ ਦੱਸੋ ਕਿਵੇਂ ਵਿਆਹ ਕਰਵਾ ਲਵਾਂ? ਇਹ ਗੱਲਾਂ ਜੀਤ ਤੇ ਉਹਦੀ ਜਠਾਣੀ ਵੀ ਸੁਣ ਰਹੀਆਂ ਸੀ। ਉਹ ਦੋਵੇਂ ਵੀ ਚਾਹ ਲੈ ਅੰਦਰ ਆ ਗਈਆਂ। ਲਵੋ ਜੀ, ਚਾਹ ਪੀਓ।
ਪਹਿਲਾਂ ਤੇ ਦੱਸੋ ਕਿਵੇਂ ਬਣੀ, ਫਿਰ ਕਰਦੇ ਆਂ ਗੱਲਾਂ, ਜੀਤ ਨੇ ਗਮਗੀਨ ਮਾਹੌਲ ਨੂੰ ਭਾਂਪਦੇ ਕਿਹਾ। ਸਭ ਨੇ ਚਾਹ ਚੁੱਕੀ ਤੇ ਪੀਣ ਲੱਗੇ। ਵਾਕਿਆ ਹੀ ਚਾਹ ਦਾ ਕਮਾਲ ਹੈ ਜੀਤ, ਜੱਸੀ ਨੇ ਚਾਹ ਪੀਂਦੇ ਕਿਹਾ। ਕਿਉਂ ਕਿਹਾ ਸੀ ਨਾ ਕਿ ਕੱਪ ਵੀ ਚੱਟਣਾ, ਸਭ ਹੱਸਣ ਲੱਗੇ। ਰਵੀ ਨੇ ਜੀਤ ਦੇ ਕੰਨ ਕੋਲ ਮੂੰਹ ਕਰਕੇ ਕਿਹਾ, ਕੋਈ ਨਾ, ਚੱਲੋ ਕਮਰੇ ਵਿੱਚ ਦੱਸਦਾ ਤੁਹਾਨੂੰ। ਜੀਤ ਨੇ ਕੂਹਣੀ ਮਾਰੀ ਤਾਂ ਰਵੀ ਦਾ ਵੱਡਾ ਭਰਾ ਹੱਸ ਕੇ ਬੋਲਿਆ, ਨਾ ਮੈਂ ਕੁਝ ਨਹੀਂ ਸੁਣਿਆ। ਜੀਤ ਸ਼ਰਮ ਨਾਲ ਲਾਲ ਹੋ ਗਈ। ਇੱਧਰ ਸਾਧ ਨੇ ਸੋਚਿਆ ਅੱਜ ਆਉਣਗੀਆਂ ਉਹ ਜਨਾਨੀਆਂ, ਇਸ ਲਈ ਸਭ ਤਿਆਰੀਆਂ ਵਿੱਚ ਜੁਟ ਗਿਆ, ਪਰ ਹਾਲੇ ਵੀ ਚੱਕਰ ਆ ਰਹੇ ਸੀ। ਬਾਬਾ ਟਿਕ ਜਾ, ਸਿਹਤ ਖਰਾਬ, ਚੇਲੇ ਨੇ ਖਿਝਦੇ ਕਿਹਾ। ਚੇਲੇ ਨੇ ਕੱਲ ਤੋਂ ਚੌਥਾ ਹਿੱਸਾ ਸਾਧ ਨੂੰ ਚਾਹ ਵਿੱਚ ਘੋਲ ਪਿਆ ਦਿੱਤਾ। ਸਾਧ ਦਾ ਸਿਰ ਦਰਦ ਨਾਲ ਫਟਣ ਲੱਗਾ ਤੇ ਸੌਂ ਗਿਆ। ਚੇਲੇ ਨੇ ਸੋਚਿਆ ਰਸਤਾ ਸਾਫ਼ ਆ, ਹੁਣ ਜੋ ਵੀ ਆਉਣੀ ਮੇਰੇ ਹਿੱਸੇ ਆਉਣੀ। ਸਾਧ ਚੇਲਾ ਅਣਜਾਣ ਸੀ ਆਉਣ ਵਾਲੇ ਭੂਚਾਲ ਤੋਂ। ਲੋਕਾਂ ਦਾ ਭਵਿੱਖ ਦੱਸਣ ਵਾਲੇ, ਦੁੱਖ ਦਰਦ ਦੱਸਣ ਵਾਲੇ ਖੁਦ ਦਾ ਭਵਿੱਖ ਨਹੀਂ ਵੇਖ ਰਹੇ ਸੀ। ਸਕੂਟਰ ਦੀ ਆਵਾਜ਼ ਸੁਣ ਚੇਲਾ ਬਾਹਰ ਆਇਆ ਤੇ ਕਿਹਾ, ਸਾਧ ਦੀ ਤਬੀਅਤ ਹਾਲੇ ਵੀ ਠੀਕ ਨਹੀਂ। ਗੁਰਮੁਖ ਜਾਣ ਬੁੱਝ ਬੋਲਿਆ, ਹਸਪਤਾਲ ਲੈ ਚੱਲਦੇ ਆਂ। ਚੇਲੇ ਨੂੰ ਸਿਆਲ ਵਿੱਚ ਵੀ ਤਰੇਲੀ ਆ ਗਈ। ਨਹੀਂ ਨਹੀਂ, ਡਾਕਟਰ ਆਇਆ ਸੀ, ਉਸਨੇ ਰੈਸਟ ਦੱਸੀ ਹੈ। ਅਤੇ ਗੁਰਮੁਖ ਦੇ ਮੂੰਹੋਂ ਸਹਿਜ ਸੁਭਾਅ ਨਿਕਲ ਗਿਆ, ਕੋਈ ਨਾ, ਪੱਕੀ ਰੈਸਟ ਤੇ ਭੇਜਣਾ ਹੁਣ। ਕੀ ਕਿਹਾ? ਕੁਝ ਨਹੀਂ ਮਹਾਂਪੁਰਖੋ, ਹੁਣ ਤੁਸੀਂ ਹੀ ਕਰਤਾ ਧਰਤਾ ਹੋ, ਸੰਭਾਲੋ ਸਭ, ਮੈਂ ਆਪੇ ਸੁਬ੍ਹਾ ਸ਼ਾਮ ਰੋਟੀ ਫੜਾ ਜਾਇਆ ਕਰਨੀ, ਬਸ ਪਿੰਡ ਨਹੀਂ ਜਾਣਾ, ਨਾ ਵਿਰੁੱਧ ਹੋ ਜਾਣਾ। ਚੇਲਾ ਸੁਹਾਵਣੇ ਸੁਪਨੇ ਵੇਖਣ ਲੱਗਾ। ਜੋ ਸਾਧ ਕਰਦਾ ਸੀ ਚੇਲਾ ਵੀ ਚਾਹੁੰਦਾ ਸੀ, ਪਰ ਪਾਪ ਦਾ ਘੜਾ ਮੂੰਹ ਤੱਕ ਭਰ ਚੁੱਕਾ ਸੀ, ਬਸ ਫੁੱਟਣ ਵਾਲਾ ਸੀ। ਚੇਲਾ ਵੀ ਸਾਧ ਵਾਲੇ ਸੁਪਨੇ ਵੇਖਣ ਲੱਗਾ, ਪਰ ਕੀ ਜਾਣਦਾ ਸੀ ਹੋਣੀ ਕਹਿਰ ਢਾਉਣ ਵਾਲੀ। ਇੱਕਾ ਦੁੱਕਾ ਬੀਬੀਆਂ ਆਈਆਂ। ਚੇਲੇ ਨੇ ਆਪਣੇ ਹਿਸਾਬ ਨਾਲ ਪਾਣੀ ਧੂਪ ਰਾਖ ਕਰਕੇ ਦੇ ਦਿੱਤੀ। ਉਸ ਨੂੰ ਤਾਂ ਹਵਨ ਵਾਲੀਆਂ ਬੀਬੀਆਂ ਦਾ ਇੰਤਜ਼ਾਰ ਸੀ, ਪਰ 3 ਦਿਨ ਲੰਘ ਚੁੱਕੇ ਸੀ, ਉਹ ਨਹੀਂ ਆਈਆਂ। ਇੱਧਰ ਪਾਲੀ ਨੂੰ ਛੁੱਟੀ ਮਿਲ ਚੁੱਕੀ ਸੀ। ਸੰਦੀਪ ਤੇ ਗੁਰਮੁਖ ਨਾਲ ਸੀ। ਪਾਲੀ ਨੂੰ ਕਮਜ਼ੋਰੀ ਹੋ ਗਈ ਸੀ, ਇਸ ਲਈ ਚੱਕਰ ਆ ਰਹੇ। ਡਾਕਟਰ ਨੇ ਪੂਰੀ ਬੈੱਡ ਰੈਸਟ ਦੱਸੀ। ਪਾਲੀ ਨੂੰ ਛੱਡ ਜਦ ਗੁਰਮੁਖ ਹੋਰੀਂ ਘਰ ਜਾਣ ਲੱਗੇ ਤਾਂ ਪਾਲੀ ਦੀ ਚਾਚੀ ਫੇਰ ਆ ਗਈ। ਗੁਰਮੁਖ ਨੇ ਵੇਖ ਲਿਆ, ਪਹਿਲਾਂ ਹੀ ਬੋਲਿਆ, ਵੇਖੋ ਮਾਤਾ, ਤੁਸੀਂ ਉਮਰ ਵਿੱਚ ਵੱਡੇ ਹੋ ਮੇਰੇ ਤੋਂ, ਮੇਰੀ ਮਾਂ ਵਰਗੇ। ਅੱਜ ਪਾਲੀ ਦੀ ਜੋ ਹਾਲਤ, ਉਸ ਦਾ 70% ਕਾਰਨ ਤੁਸੀਂ ਹੋ। ਉਹਦੀ ਜ਼ਿੰਦਗੀ ਵਿੱਚ ਆਇਆ ਭੂਚਾਲ ਰਲ ਮਿਲ ਠੱਲਣਾ ਸੀ, ਪਰ ਤੁਸੀਂ ਉਸ ਦਿਨ ਅਜਿਹਾ ਚੱਕਰਵਿਊ ਬਣਾਇਆ, ਪਾਲੀ ਭੈਣ ਉਲਝ ਗਈ। ਹੱਥ ਜੋੜ ਬੇਨਤੀ ਕਰਦਾ, ਮਨ ਵਿੱਚੋਂ ਮੈਲ ਕੱਢ ਕੇ, ਚਲਾਕੀਆਂ ਛੱਡ ਕੇ ਪਿਆਰ ਦਿਓ ਉਸ ਨੂੰ। ਗੁਰਮੁਖ ਨੇ ਹੱਥ ਜੋੜ ਦਿੱਤੇ। ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਫਿਰ ਇਹ ਤਾਂ ਤੁਹਾਡੇ ਜੇਠ ਦੀ ਕੁੜੀ, ਮਤਲਬ ਧੀ ਹੀ ਹੈ।
ਇਹ ਗੱਲ ਪਾਲੀ ਦਾ ਚਾਚਾ ਵੀ ਸੁਣ ਰਿਹਾ ਸੀ। ਕੀ ਕਹਿ ਰਿਹਾ ਗੁਰਮੁਖ? ਇਸ ਜਨਾਨੀ ਦਾ ਘਰ ਏ, ਓਏ ਰੱਬ ਦਾ ਵਾਸਤਾ ਭੈੜੀਏ ਸੰਭਲ ਜਾ। ਇਹ ਨਾ ਹੋਵੇ ਕੱਲ੍ਹ ਨੂੰ ਤੇਰੀਆਂ ਨੌਹਾਂ ਤੈਨੂੰ ਸਾਂਭਣ ਨਾ, ਫਿਰ ਰੱਬ ਨੂੰ ਤਰਲੇ ਪਾਉਣੇ ਕਿ ਰੱਬਾ ਧੀ ਹੁੰਦੀ ਤਾਂ ਉਸ ਕੋਲ ਚਲੀ ਜਾਂਦੀ। ਵੇ ਤੇਜਿਆ ਛੱਡ ਹੁਣ ਕੋਸਣਾ, ਆਜੋ ਰਲ ਕੇ ਰਵੋ ਭਾਈ, ਤੁਹਾਡੇ ਕੁੜੀ ਨਹੀਂ, ਇਹਨਾਂ ਕਰਮਾਂ ਵਾਲਿਆਂ ਦੇ ਪੁੱਤ ਨੇ, ਪਾਲੀ ਦੀ ਭੂਆ ਨੇ ਆਪਣੇ ਛੋਟੇ ਭਰਾ ਨੂੰ ਕਿਹਾ। ਗੁਰਮੁਖ ਨੇ ਸੁੱਖ ਦਾ ਸਾਹ ਲਿਆ। ਸਹੀ ਕਿਹਾ ਤੁਸੀਂ ਮਾਮੀ ਜੀ, ਮਾਤਾ ਹੋਰੀ ਕਰਮਾਂ ਵਾਲੇ ਨੇ। ਤੁਸੀਂ ਸਾਰੇ ਬੈਠੇ, ਮੈਂ ਚਾਹ ਬਣਾਉਂਦਾ। ਸੰਦੀਪ ਨੇ ਸਾਰਿਆਂ ਨੂੰ ਬੈਠਣ ਲਈ ਕਿਹਾ। ਪਾਲੀ ਨੂੰ ਦਵਾਈਆਂ ਦਾ ਨਸ਼ਾ ਸੀ, ਸੌਂ ਗਈ। ਵੇ ਗੁਰਮੁਖ, ਆ ਮੁੰਡਾ ਮੈਂ ਵੇਖਿਆ ਕਿਤੇ। ਅੱਛਾ ਮਾਮੀ ਜੀ। ਪਾਲੀ ਦੀ ਭੂਆ ਦੇ ਪੁੱਛਣ ਤੇ ਗੁਰਮੁਖ ਨੇ ਦੱਸਿਆ, ਮੇਰਾ ਦੋਸਤ ਏ, ਝਾੜੋ ਤੋਂ, ਹੁਣ ਸੁਨਾਮ ਰਹਿੰਦੇ। ਵਿਚਾਰੇ ਦੀ ਬਚਪਨ ਵਿੱਚ ਮਾਂ ਮਰ ਗਈ ਸੀ, ਨਾਨਕੇ ਰਿਹਾ ਹੀਰੋ ਕਲਾਂ। ਪਰ ਮਾਮੀ ਮੇਰੀ ਮਾਮੀ ਵਰਗੀ ਨਹੀਂ ਸੀ। ਬਾਪੂ ਵੀ ਇਸਦਾ ਕੁਪੱਤਾ ਸੀ, ਪਰ ਰੁਲ ਕੇ ਪਲ ਗਿਆ। ਵੇ ਇਹ ਜੀਤੋ ਦਾ ਮੁੰਡਾ। ਹਾਏ ਮੈਂ ਮਰ ਜਾਵਾਂ, ਮੈਂ ਵੀ ਕਹਾਂ ਕਿਤੇ ਵੇਖਿਆ। ਭਾਈ ਮਾਮੀ ਤਾਂ ਇਹਦੀ ਹੁਣ ਵੀ ਇਹੋ ਜਿਹੀ ਐ, ਨੌਹਾਂ ਤੇ ਡੰਡਾ ਰੱਖਦੀ। ਇੱਕ ਤਾਂ ਛੱਡ ਛੁਡਾ ਹੋ ਗਿਆ, ਹੁਣ ਦੁਬਾਰਾ ਵਿਆਹਿਆ, ਪਰ ਨੌਹਾਂ ਨੂੰ ਸੂਲੀ ਟੰਗਿਆ। ਧੀ ਤੀਜੇ ਦਿਨ ਆਈ ਰਹਿੰਦੀ। ਇੰਨੇ ਨੂੰ ਸੰਦੀਪ ਚਾਹ ਲੈ ਕੇ ਆ ਗਿਆ। ਵੇ ਮੁੰਡਿਆ, ਤੂੰ ਤਾਂ ਦੀਪਾ ਏਂ, ਜੀਤੋ ਦਾ ਮੁੰਡਾ। ਬੜੀ ਚੰਗੀ ਸੀ ਤੇਰੀ ਮਾਂ, ਬਥੇਰਾ ਸੁਹੇਲਪਣਾ ਸੀ ਮੇਰੇ ਨਾਲ। ਸੰਦੀਪ ਗੁਰਮੁਖ ਵੱਲ ਝਾਕਣ ਲੱਗਾ। ਉਹ ਇਹ ਤੇਰੇ ਨਾਨਕੀ ਵਿਆਹੀ ਐ ਮਾਮੀ ਮੇਰੇ। ਅੱਛਾ ਜੀ, ਸੱਚ ਵੇਖਦੀ ਮੈਂ ਵੀ ਸੀ, ਤੇਰੇ ਨਾਲ ਹੁੰਦਾ ਸਲੂਕ, ਪਰ ਤੇਰੀ ਬਘਿਆੜੀ ਮਾਮੀ ਤੋਂ ਡਰਦੇ ਸੀ ਭਾਈ। ਚੱਲ ਵਧੀਆ, ਵਾਧੇ ਘਰ ਚਲਾ ਗਿਆ। ਨਹੀਂ ਜੀ, ਜੇ ਉਹ ਨਾ ਚੰਡਦੇ ਤਾਂ ਮੈਂ ਕਿਵੇਂ ਸੰਭਲਦਾ? ਉਹਨਾਂ ਦੀ ਬਦੌਲਤ ਹੀ ਮੈਂ ਇੱਥੇ ਆਂ। ਪੁੱਤ ਹੁਣ ਤਾਂ ਸੁੱਖ ਨਾਲ ਤੂੰ ਵੀ ਬਾਲ ਬੱਚਿਆਂ ਵਾਲਾ ਹੋਣਾ। ਸੰਦੀਪ ਹੱਸ ਕੇ ਬੋਲਿਆ। ਨਹੀਂ ਜੀ, ਬਸ ਬਾਪੂ ਜੀ ਵੱਲ ਹੀ ਧਿਆਨ ਸੀ। ਮੈਂ ਨਹੀਂ ਚਾਹੁੰਦਾ ਸੀ ਕੋਈ ਆ ਕੇ ਉਹਨਾਂ ਦੀ ਹਾਲਤ ਵੱਲ ਨੱਕ ਬੁੱਲ ਕੱਢੇ। ਉਹਨਾਂ ਜਾਣ ਬਾਅਦ ਬਸ ਖੁਦ ਨੂੰ ਖੁਦ ਨਾਲ ਹੀ ਮਿਲਾ ਕੇ ਰੱਖਿਆ। ਵੇਖ ਪੁੱਤ, ਹਾਲੇ ਉਮਰ ਕੀ, ਤੈਨੂੰ ਵਿਆਹ ਕਰਾਉਣਾ ਚਾਹੀਦਾ। ਬਸ ਜੀ, ਜੋ ਕਰਮਾਂ ਵਿੱਚ ਹੋਈ ਐ ਹੋ ਜਾਊ। ਬਾਈ ਚੱਲੀਏ, ਸੰਦੀਪ ਨੇ ਗੁਰਮੁਖ ਨੂੰ ਕਿਹਾ। ਉਹ ਦੋਵੇਂ ਘਰੋਂ ਨਿਕਲ ਗਏ। ਉਹਨਾਂ ਜਾਣ ਬਾਅਦ ਪਾਲੀ ਦੀ ਮਾਂ ਬੋਲੀ, ਮੈਂ ਕਿਹਾ ਪਾਲੀ ਦੇ ਬਾਪੂ, ਮੈਂ ਕੁਝ ਕਹਿਣਾ ਸੀ। ਹਾਂ ਭਗਵਾਨੇ ਬੋਲ, ਤੈਨੂੰ ਪੁੱਛਣ ਦੀ ਕੀ ਜ਼ਰੂਰਤ, ਜੋ ਬੋਲਣਾ ਬੋਲ। ਨਹੀਂ ਉਹ ਤਾਂ ਠੀਕ ਹੈ, ਫਿਰ ਵੀ ਡਰ ਜਿਹਾ ਲੱਗਦਾ ਵੀ ਕੀ ਸੋਚੋਗੇ। ਭਾਬੀ ਬੋਲ ਵੀ।
ਬੀਬੀ, ਮੈਨੂੰ ਇਹ ਮੁੰਡਾ ਬੜਾ ਚੰਗਾ ਲੱਗਿਆ। ਲੈ ਹੈ ਹੀ ਚੰਗਾ, ਚੰਗਾ ਹੀ ਲੱਗਣਾ। ਉਹ ਤਾਂ ਵਿਚਲੀ ਗੱਲ ਦੱਸ। ਮੈਂ ਕਹਿੰਦੀ ਸੀ ਉਹ ਪਾਲੀ ਲਈ। ਹੈਂ ਭੈਣੇ, ਕੀ ਕਹਿੰਦੀ ਪਾਲੀ ਦੀ ਚਾਚੀ? ਵਿੱਚੋਂ ਬੋਲ ਪਈ, ਭਲਾ ਪਾਲੀ ਪਹਿਲਾਂ ਵਿਆਹੀ, ਇਹ ਗੱਭਰੂ ਕੁਆਰਾ, ਉਹਦੇ ਮੱਥੇ ਕਿਉਂ ਮੜ੍ਹਨੀ? ਇਸ ਤੋਂ ਪਹਿਲਾਂ ਕੋਈ ਕੁਝ ਬੋਲਦਾ, ਪਾਲੀ ਦੇ ਚਾਚੇ ਨੇ ਤਿੰਨ ਚਾਰ ਜੜ ਦਿੱਤੀਆਂ। ਇਹ ਬੱਕਰੀ ਵਾਂਗ ਮੈਂ ਮੈਂ ਕਰਨੋਂ ਨਾ ਹਟੀ। ਓਏ ਜੱਬਲੇ, ਜੇ ਰੱਬ ਨੇ ਕਿਸਮਤ ਵਿੱਚ ਇਹ ਮੁੰਡਾ ਲਿਖਿਆ, ਫਿਰ ਪਾਲੀ ਦਾ ਵਿਆਹਿਆ ਨਾ ਵਿਆਹੇ ਦਾ ਕੀ ਮਤਲਬ? ਕੰਜਰ ਦੀ ਚੁੱਪ ਕਰ ਜਾ ਨਾ, ਭੌਂਕਣੋਂ ਨਹੀਂ ਹਟਦੀ। ਤੇਜਿਆ, ਇਹ ਕੀ ਤਰੀਕਾ? ਭੌਂਕਣਾ ਕੀ ਹੁੰਦਾ? ਔਰਤ ਦੀ ਇੱਜ਼ਤ ਕਰੀਦੀ। ਮੰਨਿਆ ਇਹ ਬੜਬੋਲੀ, ਪਰ ਤੂੰ ਵੀ ਭੁੱਲ ਗਿਆ ਮਾਂ-ਬਾਪ ਦੇ ਸੰਸਕਾਰਾਂ ਨੂੰ। ਯਾਰ ਹੱਦ ਐ। ਪਾਲੀ ਦਾ ਪਿਓ ਬੋਲਿਆ, ਉਂਝ ਗੱਲ ਤਾਂ ਠੀਕ ਤੇਰੀ ਭਾਬੀ, ਮੁੰਡਾ ਸਾਊ ਏ, ਪਰਖਿਆ ਦੇਖਿਆ, ਪਰ ਗੱਲ ਕੌਣ ਕਰੇ? ਗੁਰਮੁਖ ਕਰੂ। ਪਰ ਭਾਬੀ, ਪਾਲੀ ਦਾ ਵੀ ਪਤਾ ਲੱਗੇ, ਉਸ ਨਾਲ ਵੀ ਗੁਰਮੁਖ ਹੀ ਗੱਲ ਕਰ ਤੇ ਉਹੀ ਭਰਾ ਬਣ ਇਸ ਨੂੰ ਸੰਭਾਲੂ। ਹਾਂ ਭਾਬੀ, ਦੋਵੇਂ ਮੁੰਡੇ ਜਿਵੇਂ ਮਾਂ-ਬਾਪ ਨਹੀਂ, ਸਿਆਣੇ ਬਹੁਤ। ਇੱਕ ਨੂੰ ਮਾਮੀ ਤੋਂ ਸੰਸਕਾਰ ਮਿਲੇ, ਦੂਜੇ ਨੂੰ ਵੀ ਮਿਲੇ। ਜਿਵੇਂ ਉਹ ਕਹਿੰਦਾ ਸੀ, ਉਹਨਾਂ ਦੇ ਵਿਵਹਾਰ ਤੋਂ ਹੀ ਪਤਾ ਲੱਗਾ ਕਿ ਇੱਥੇ ਕੋਈ ਆਪਣਾ ਨਹੀਂ, ਪਰ ਜੇ ਖੁਦ ਦੀ ਨਜ਼ਰ ਸਵੱਲੀ ਆ ਤਾਂ ਸਭ ਚੰਗੇ। ਗੁਰਮੁਖ ਤੇ ਸੰਦੀਪ ਘਰ ਆਏ ਤਾਂ ਜੈਲਾ ਆਪਣੇ ਬਾਪੂ ਨੂੰ ਕਹਿ ਰਿਹਾ ਸੀ, ਬਾਪੂ ਜੀ, 4 ਦਿਨ ਹੋ ਗਏ ਜੀਤ ਦੇ ਜੇਠ ਆਏ ਨੂੰ, ਹੁਣ ਤਾਂ ਇੱਕ ਵਾਰ ਜਾ ਕੇ ਮਿਲ ਆਈਏ। ਓਏ ਉਹ ਤਾਂ ਠੀਕ ਹੈ, ਪਰ ਚੰਗਾ ਨਹੀਂ ਲੱਗਦਾ ਧੀ ਦੇ ਘਰ ਇੰਜ ਝਾਤ ਮਾਰਨਾ। ਜਦ ਉਹਨਾਂ ਦਾ ਮਸਲਾ ਸੁਲਝ ਗਿਆ, ਖੁਦ ਆ ਜਾਣਗੇ ਜਾਂ ਸੁਨੇਹਾ ਦੇਣਗੇ। ਬਾਪੂ ਜੀ, ਵੀਰੇ ਦੀ ਧੀ ਹੈ, ਇਹਨਾਂ ਨੂੰ ਫਿਕਰ ਹੈ, ਇਹਨਾਂ ਨੂੰ ਡਰ ਹੈ ਕਿ ਕਿਤੇ ਧੀ ਰਾਣੀ ਨਾਲ ਕੋਈ ਗੱਲ ਹੋ ਜਾਵੇ। ਗੁਰਮੁਖ ਨੇ ਗੱਲ ਸੁਣਦੇ ਕਿਹਾ, ਹਾਂ ਗਏ ਤੁਸੀਂ, ਕੁੜੀ ਆ ਕਿਵੇਂ ਆ? ਜੈਲੇ ਦੇ ਪਿਓ ਨੇ ਪੁੱਛਿਆ। ਠੀਕ ਹੈ ਬਾਪੂ ਜੀ, ਪਾਲੀ ਭੈਣ ਘਰ ਆ ਗਈ। ਚੱਲ ਸ਼ੁਕਰ ਹੈ ਭਾਈ, ਇਹ ਵੀ ਦੇਣਾ ਲੈਣਾ ਹੁੰਦਾ ਜੈ ਖਾਣੇ ਡਾਕਟਰਾਂ ਦਾ, ਬਸ ਜਾਨ ਬਚੀ, ਨਹੀਂ ਉਹਨਾਂ ਦੋਵਾਂ ਜੀਆਂ ਦਾ ਕੌਣ ਸੀ। ਪਾਲੀ ਬਾਅਦ ਬਾਈ, ਮੈਂ ਸੋਚਦਾ ਸੀ ਆਪਾਂ ਜੀਤ ਨਾਲ ਗੱਲ ਕਰ ਲਈਏ, ਨਾਲੇ ਤੁਹਾਡੀ ਫਿਕਰ ਘਟ ਜਾਊ, ਨਾਲੇ ਉਸਨੂੰ ਵਧੀਆ ਲੱਗੂ। ਹਾਂ, ਤੂੰ ਮੇਰੇ ਮੂੰਹ ਦੀ ਗੱਲ ਕਹਿ ਦਿੱਤੀ। ਲਾਇਆ ਤਾਂ ਅੱਗੋਂ ਜੱਸੀ ਨੇ ਚੁੱਕ ਲਿਆ। ਹਾਂ ਵੀ ਪ੍ਰਾਹੁਣਿਆ, ਕੀ ਗੱਲ, ਫੋਨ ਨਹੀਂ ਚੁੱਕਦਾ, ਸਭ ਠੀਕ ਹੈ? ਗੁਰਮੁਖ ਨੇ ਬਿਨਾਂ ਆਵਾਜ਼ ਸੁਣੇ ਹੀ ਕਹਿ ਦਿੱਤਾ, ਹਾਂਜੀ ਸਭ ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਬੋਲਦਾ। ਓ ਅੱਛਾ ਜੀ, ਸਭ ਖੈਰੀਅਤ ਹੈ ਭਾਈ? ਹਾਂਜੀ। ਅੱਛਾ, ਜੇ ਜੀਤ ਕੋਲ ਤਾਂ ਗੱਲ ਕਰਵਾ ਦਿੰਦੇ। ਹਾਂਜੀ ਹਾਂ ਜੀ, ਮੈਂ ਹੁਣੇ ਕਰਵਾਉਂਦਾ। ਸਿਮਰਨ, ਜੀਤ ਕਿੱਥੇ ਆ? ਵੀਰੇ, ਉਹ ਦੋਵੇਂ ਹੋ ਸਾਹਮਣੇ ਵੇਖ ਹੱਸਣ ਦੀ ਆਵਾਜ਼ ਆਈ ਤਾਂ ਗੁਰਮੁਖ ਵੀ ਮੁਸਕਰਾਇਆ।
ਹਾਲਾਂਕਿ ਸਾਹਮਣੇ ਕੁਝ ਨਹੀਂ ਸੀ। ਇਹ ਵੀ ਕਮਲੇ ਬੱਚਿਆਂ ਵਰਗੇ। ਜੀਤ ਓਏ ਰਵੀ ਆ, ਫਿਰ ਕਰ ਲਿਓ, ਪਹਿਲਾਂ ਗੱਲ ਕਰ ਲਓ। ਜੀਤ ਦੇ ਪੇਕਿਆਂ ਤੋਂ ਫੋਨ ਆਇਆ। ਇੱਧਰ ਫੋਨ ਸਪੀਕਰ ਤੇ ਸੀ, ਸਭ ਸੁਣ ਰਹੇ ਸੀ। ਜੀਤ ਭੱਜੀ ਆਈ, ਲਿਆ ਫੜਾ। ਉਹ ਪਹਿਲਾਂ ਹੱਥ ਤਾਂ ਪੂੰਝ ਲੈ, ਜਵਾਕਾਂ ਵਾਂਗ ਲਵੇੜੇ। ਜੀਤ ਨੇ ਉਂਝ ਹੀ ਫੜ ਲਿਆ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜਾਂਦੇ ਜਾਂਦੇ ਜ਼ਰੂਰ ਦੱਸ ਕੇ ਜਾਣਾ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।